ਬੇਬੇ ਨਹੀਂ ਕਹਿੰਦੀ ਬਹਿ ਜਾਓ, ਗੱਲਾਂ ਬਾਤਾਂ ਕਰਦੇ ਆ?
ਤੇ ਉਹ ਤਾਂ ਜੀ ਨਿੱਤ ਕਰ ਲਈਦੀਆਂ ਜੀ।
ਅੱਛਾ, ਠੀਕ ਹੈ। 1986 ਚ ਹੋਇਆ ਸੀ ਫਿਰ।
ਹਾਂ, ਤੇ ਤੂੰ ਹੁਣ ਤੱਕ ਮੇਰੇ ਘਰ ਵਾਲੀ ਨੂੰ ਜਾ ਕੇ ਨਾਂ ਪੁੱਛਿਆ ਵੀ ਉਹਦਾ ਨਾਂ ਕੀ ਆ, ਤੈਨੂੰ ਲਿਖ ਕੇ ਦੇ ਦੂਗੀ, ਪਲੱਸ 2 ਪੜ੍ਹੀ ਆ, ਨਾਂ ਨਹੀਂ ਲੈਂਦੀ ਮੇਰਾ।
ਤੇ ਨਾਂ ਨਹੀਂ ਲੈਂਦੀ?
ਨਾ।
ਠੀਕ ਹੈ। ਇਹ ਅੱਛਾ, ਨਾਂ ਨਹੀਂ ਲੈਂਦੀ।
ਜਮੇ ਨਹੀਂ ਹੈ। ਨਾ।
ਤੇ ਬਾਪੂ ਲੜਦੀ ਲੁੜਦੀ ਤੁਹਾਡੇ ਨਾਲ?
ਮਤਲਬ ਹੀ ਨਹੀਂ ਅੱਜ ਤਾਈਂ ਲੜੀ ਹੋਵੇ।
ਕਹਿੰਦੇ ਜਿੱਥੇ ਪਿਆਰ ਹੋਵੇ ਉੱਥੇ ਲੜਾਈ ਜ਼ਰੂਰੀ ਹੁੰਦੀ ਆ।
ਨਹੀਂ ਨਹੀਂ ਨਹੀਂ, ਐ ਨਹੀਂ ਹੁੰਦੀ। ਲੜਾਈ ਪ੍ਰੇਮ ਦੀ ਤਾਂ ਹੁੰਦੀ ਆ, ਉਹ ਨਹੀਂ ਹੁੰਦੀ ਲੜਾਈ। ਜਾਂਦੇ ਖੇਤ ਦੇ ਘਾਹ ਚੁਗ, ਅਸੀਂ ਹਲ ਵਾਹੁੰਦੇ ਹੁੰਦੇ ਸੀ ਤੇ ਬੇਬੇ ਨੂੰ ਕਹਿੰਦੇ ਹੁੰਦੇ ਘਾਹ ਚੁਗ ਤੇਰੇ ਨੂੰ।
ਰੋਟੀਆਂ ਲੈ ਕੇ ਜਾਂਦੀ।
ਉਹ ਰੋਟੀਆਂ ਲੈ ਕੇ ਜਾਣੇ, ਬੁੜੀਆਂ ਨੇ ਜਵਾਕਾਂ ਨੇ ਖੱਬਲ ਚੁਗਣਾ, ਘਾਹ ਚੁਗਣਾ, ਸਾਰੇ ਕੰਮ ਕਰਦੇ, ਤਾਂਹੀਓ ਲੋਕ ਸੌਖੇ ਸੀਗੇ।
ਭਰਾਵਾ 7 12 14 ਜਣੇ ਆ ਤੇ ਹਾਂਜੀ, ਤੇ ਡੰਡਿਆਂ ਵਰਗੇ ਸੱਤ ਭਰਾ,
12 14 ਜਣੇ ਆ।
ਸੱਤ ਭਰਾ ਇਹ।
ਡੰਡਿਆਂ ਵਰਗੇ, ਡਾਂਗਾਂ ਵਰਗੇ ਪੂਰੇ। ਤੇ ਹੁਣ ਅੱਜ ਕੱਲ੍ਹ ਇੱਕ ਬੀਬੀ ਨੂੰ ਜਨਮ ਦੇਣਾ ਹੋਵੇ ਤਾਂ ਪਹਿਲਾਂ ਇੱਕ ਜਿੱਦੇ ਤੋਂ ਵਾਹਿਗੁਰੂ ਦੀ ਕਿਰਪਾ ਹੋ ਜਾਂਦੀ ਆ, ਉਹਦੇ ਤੋਂ ਟੀਕੇ ਸ਼ੁਰੂ, ਬੱਚਾ ਮੁੱਲ ਦਾ ਪੈਂਦਾ। ਹੁਣ ਇਹ ਸਾਡੀਆਂ ਬੇਬੇ ਦੇ ਵਿੱਚ ਇੱਕ ਤਾਕਤਾਂ ਸੀਗੀਆਂ ਪੁਰਾਣੇ ਬੰਦਿਆਂ 'ਚ। 99 ਦਾ ਵਿਆਹ ਹੋਇਆ ਮੇਰਾ ਤੇ ਅਸੀਂ ਦੋਨੇ ਜੀ ਅੱਜ ਤੱਕ ਕਿਤੇ ਲੜ ਕੇ ਨਹੀਂ ਦੇਖੇ ਹੋਣ, ਲੜੇ ਵੀ ਨਹੀਂ ਅਸੀਂ, ਕਿਤੇ ਲੱਪੜ ਵੀ ਨਹੀਂ ਮਾਰਿਆ ਹੋਣਾ।
ਲੜੇ ਨਹੀਂ?
ਨੇਕ ਬੁੜੀ ਆ ਐਡੀ ਉਹ ਯਾਰ, ਜੋ ਮੈਂ ਗਰਮ ਆ ਉਹ ਚੁੱਪ ਕਰ ਜਾਂਦੀ, ਜੋ ਉਹ ਗਰਮ ਆ ਮੈਂ ਚੁੱਪ ਕਰ ਜਾਂਦਾ, ਰੌਲਾ ਪੈਂਦਾ ਹੀ ਨਹੀਂ।
ਅੱਛਾ। ਸਤਿ ਸ਼੍ਰੀ ਅਕਾਲ, Safar Television ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਅੱਜ Satha ਵਾਲਿਆਂ ਕੋਲੇ ਫੇਰ ਪਹੁੰਚ ਗਏ ਆ। Satha ਵਾਲੇ ਬੈਠੇ ਆ ਤੇ Satha ਵਾਲਿਆਂ ਨਾਲ ਗੱਲਬਾਤ ਕਰਦੇ ਆ ਕਿਵੇਂ ਦੀ ਇਹਨਾਂ ਦੀ ਜ਼ਿੰਦਗੀ ਹੈ ਤੇ ਸੱਥ ਦੇ ਵਿੱਚ ਕਿਵੇਂ ਨਜ਼ਾਰੇ ਲੈਂਦੇ ਆ। ਸਭ ਤੋਂ ਪਹਿਲਾਂ ਮੈਂ ਦੱਸਾਂ ਵੀ ਆਹ Satha ਵਾਲੇ ਵੀ ਫਰੂਟੀਆਂ ਪੀ ਲੈਂਦੇ ਆ, ਨਜ਼ਾਰੇ ਲੈਂਦੇ ਆ। ਬਾਬਿਆਂ ਨਾਲ ਗੱਲਾਂ ਬਾਤਾਂ ਕਰਦੇ ਆ, ਆਜੋ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਉਹਦੀ ਸਿਹਤ ਕਿਵੇਂ ਆ ਬਾਈ?
ਠੀਕ ਆ, ਵਧੀਆ ਵਧੀਆ ਜੀ।
ਪਿੰਡ ਕਿੱਡਾ ਕੁ ਪਿੰਡ ਆ, ਕਿੰਨੀ ਕੁ ਵੋਟ ਆ ਇਹ ਪਿੰਡ ਦੀ?
ਵੋਟ ਯਾਰ ਚਾਚੇ ਨੂੰ ਪੁੱਛ ਤੂੰ।
ਅੱਛਾ, ਚਾਚੇ ਨੂੰ ਪੁੱਛ ਲਈਏ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ।
ਕਿਵੇਂ ਉਹਦੀ ਸਿਹਤ ਕਿਵੇਂ ਆ ਬਜ਼ੁਰਗੋ?
ਚੜ੍ਹਦੀ ਕਲਾ ਜੀ।
ਠੀਕ ਹੋ ਜੀ?
ਹਾਂਜੀ ਹਾਂ।
ਬਾਪੂ ਜੀ, ਇਹ ਪਿੰਡ ਦਾ ਨਾਂ ਕਿਵੇਂ ਪਿਆ? ਮੱਲ ਕੇ ਪਿੰਡ ਦਾ ਨਾਂ ਕਿਵੇਂ ਪਿਆ?
ਇਹ ਪਿੰਡ ਦਾ ਜੀ ਸਾਡੇ ਬਜ਼ੁਰਗ ਸੀ ਪਹਿਲਾਂ ਬਾਬੇ ਕਮਾਂਡਰਾਂ, ਉਹਨਾਂ ਨੇ ਮੋੜੀ ਗੱਡੀ ਸੀ ਮਾਲਕਾਂ ਦੀ।
ਅੱਛਾ ਜੀ। ਜੀ।
ਉਹ ਤੇ
ਯਾਰ ਗਲਤੀ ਕਰਕੇ ਮੈਂ ਫੇਰ ਕਰ ਲਈ ਹੁਣ ਤੂੰ।
ਉਹਨਾਂ ਨੇ ਮੋੜੀ ਗੱਡੀ ਸੀ ਮਾਲਕ, ਉਹਨਾਂ ਨੇ ਪਿੰਡ ਦਾ ਨਾਂ ਪਹਿਲਾਂ ਰੱਖਿਆ ਸੀ ਇੱਥੇ।
ਅੱਛਾ ਜੀ, ਉਦੋਂ ਬਾਅਦ ਮੱਲ ਕੇ ਪੈ ਗਿਆ ਪਿੰਡ ਦਾ ਨਾਂ।
ਹਾਂ ਹਾਂ, ਮਾਲਕ ਕੇ ਪੈ ਗਿਆ।
ਠੀਕ ਹੈ ਜੀ। ਪਿੰਡ ਦੀ ਭਾਈਚਾਰਕ ਸਾਂਝ ਕਿਵੇਂ ਆ?
ਹੈ ਪਿੰਡ ਦਾ ਹੀ ਬਹੁਤ ਵਧੀਆ ਜੀ, ਭਰੱਪਾ ਵਧੀਆ ਸਾਰਾ, ਕੋਈ ਲੜਾਈ ਨਹੀਂ, ਫਸਾਦ ਨਹੀਂ ਕੋਈ ਕਿਸੇ ਦਾ, ਬਹੁਤ ਵਧੀਆ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਬਾਪੂ ਜੀ, ਤੁਹਾਡੀ ਕਿੰਨੀ ਉਮਰ ਹੈ?
ਸਾਡੀ ਜੇ ਹੈਗੀ ਆ 74 ਸਾਲ ਦੀ।
74 ਸਾਲ ਹੀ ਹੈ ਬਾਪੂ?
ਹਾਂ ਹਾਂ, 74 ਸਾਲ ਦੀ।
ਮੈਨੂੰ ਤਾਂ ਲੱਗਦਾ ਵੱਧ ਹੋਵੋਗੇ।
ਨਹੀਂ, 74 ਸਾਲ ਦੀ ਆ।
ਅੱਛਾ, ਠੀਕ ਹੈ।
ਹਾਂ।
ਕਦੋਂ ਵਿਆਹ ਕਦੋਂ ਹੋਇਆ ਸੀ ਤੁਹਾਡਾ?
ਵਿਆਹ ਜੀ ਹੋਇਆ ਸੀਗਾ ਸਾਡਾ
ਹੂੰ
99 90 ਚ ਹੋਇਆ ਸੀ।
ਅੱਛਾ, 99 90 ਚ, ਠੀਕ ਹੈ।
ਹਾਂਜੀ ਹਾਂ, ਹੈਗੀ ਹੈ ਜੀ।
ਬੇਬੇ ਹੈਗੇ ਨੇ ਹੁਣ? ਅੱਛਾ, ਠੀਕ ਹੈ। ਤੇ ਫਿਰ ਇੱਥੇ ਕਿੰਨੇ ਵਜੇ ਆਉਂਦੇ ਹੋ ਤੁਸੀਂ?
ਇੱਥੇ ਜੀ ਹੁਣ ਵਿਹਲੇ ਰਿਟਾਇਰਮੈਂਟ ਆ ਘਰੋਂ।
ਅੱਛਾ, ਕੀ ਕੀ? ਅੱਛਾ, ਘਰੋਂ।
ਹਾਂ, ਘਰੋਂ ਰਿਟਾਇਰਮੈਂਟ ਆ, ਫਰੀ ਕੀਤੇ ਉਹਦੇ ਵੀ ਤੁਸੀਂ ਹੁਣ ਕੰਮ ਨਹੀਂ ਕਰਨਾਗਾ।
ਅੱਛਾ, ਤੁਸੀਂ ਹੁਣ ਨਜ਼ਾਰੇ ਲਓ ਹਾਂ ਜ਼ਿੰਦਗੀ ਦੇ।
ਹਾਂ, ਉਹਦੇ ਵੀ ਤਾਸ਼ ਤੂਸ਼ ਖੇਡ ਕੇ ਦਾ ਟਾਈਮ ਨਿਕਾਲਿਆ ਕਰੋ, ਜੇ ਕਿਸੇ ਨੂੰ ਲੋੜ ਹੋਵੇ ਤਾਂ ਤੁਹਾਨੂੰ ਫੋਨ ਤੇ ਸੱਦ ਲਈਦਾ ਤੇ ਮਾੜਾ ਮੋੜ ਕੇ ਘਰੇ ਕੋਈ ਕੰਮ ਹੋਵੇ ਤਾਂ ਜਾ ਵੜੀਦਾ।
ਹੂੰ। ਠੀਕ ਹੈ। ਠੀਕ ਹੈ। ਤੇ ਬੇਬੇ ਨਹੀਂ ਕਹਿੰਦੀ ਬਹਿ ਜਾਓ ਗੱਲਾਂ ਬਾਤਾਂ ਕਰਦੇ ਆ?
ਤੇ ਉਹ ਤਾਂ ਜੀ ਨਿੱਤ ਕਰ ਲਈਦੀਆਂ ਜੀ।
ਅੱਛਾ, ਠੀਕ ਹੈ। ਤੇ ਬਾਪੂ ਪੈਗ ਪੁਗ ਲਾਉਣੇ ਹੋ?
ਨਾ ਜੀ ਨਾ, ਅੰਮ੍ਰਿਤਧਾਰੀ ਸਿੰਘ ਆ, ਅੰਮ੍ਰਿਤ ਛਕੇ ਨੂੰ ਹੋ ਗਿਆ 17 ਸਾਲ ਹੋ ਗਏ ਅੰਮ੍ਰਿਤ।
ਬਾਪੂ ਜੀ, ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਨੂੰ ਕਿਵੇਂ ਦੇਖਦੇ ਹੋ?
ਹੈ ਜੀ।
ਪੰਜਾਬ 'ਚ ਖਸਖਸ ਦੀ ਖੇਤੀ ਨੂੰ ਕਿਵੇਂ ਦੇਖਦੇ ਹੋ?
ਇਹ ਖੇਤੀ ਜੀ ਪੰਜਾਬ 'ਚ ਨਹੀਂ ਹੋਣੀ ਚਾਹੀਦੀ ਹੈ ਜੀ।
ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ? ਕੀ ਕੀ ਫਾਇਦੇ ਆ ਜੇ ਖੇਤੀ ਹੁੰਦੀ ਹੈ ਤਾਂ?
ਉਹਦੇ ਜੀ ਇਹ ਫਾਇਦਾ ਜੀ ਵੀ ਹੁਣ ਕਿੰਨੀ ਦੁਨੀਆ ਦਰੰਗ ਨਾਲ ਮਰਦੀ ਆ, ਕਿੰਨੀ ਜਿਹੜੀ ਆ ਹੁਣ ਸੁੱਕਾ ਖਾਂਦੇ ਆ, ਚਿੱਟਾ ਖਾਂਦੇ ਆ, ਉਹ ਤੋਂ ਦੁਨੀਆ ਬਚ ਜੇ।
ਹੂੰ। ਹੂੰ। ਹੂੰ।
ਗੋਲੀਆਂ ਖਾਂਦੇ ਉਹ ਤੋਂ ਬਚ ਜੇ ਦੁਨੀਆ।
ਹੂੰ।
ਉਹ ਖਾ ਕੇ ਕੰਮ ਵੀ ਕਰਦੇ ਸੀ, ਨਾਲ ਚਾਰ ਜਵਾਕ ਵੀ ਬਣਾ ਲੈਂਦੇ ਸੀ।
ਅੱਛਾ। ਹੂੰ। ਬਾਪੂ, ਹੋਣ ਵਾਲਿਆਂ ਦੇ ਇੱਕ ਇੱਕ ਹੀ ਆ ਜਵਾਕ, ਇਹ ਕਾਰਨ ਕੀ ਆ?
ਹਾਂਜੀ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਜੀ, ਹਾਸਾ ਖੇਡਾ ਹੀ ਆ।
ਅੱਛਾ, ਕਿਹੜੇ ਹੁੰਦਾ।
ਬਾਪੂ ਜੀ, ਜਿਹੜੇ ਹੋਣ ਵਾਲੇ ਆ, ਹੋਣ ਵਾਲੇ ਦੇ ਇੱਕ ਇੱਕ ਜਵਾਕ ਕਿਉਂ ਆ?
ਹਾਂਜੀ ਹਾਂਜੀ। ਇਹ ਜੀ ਹੁਣ ਕੰਮ ਹੀ ਕੀ ਕਰਨਾ ਜੀ, ਉਹ ਹੈ ਹੀ ਉਹ ਜਿਹਾ ਕੰਮ ਹੀ ਹੁਣ ਇੱਕ ਵਾਲਾ ਹੀ ਕੰਮ ਰਹਿ ਗਿਆ।
ਅੱਛਾ, ਕਿਵੇਂ?
ਹਾਂ, ਉਹ ਤੁਸੀਂ ਹੁਣ ਕੀ ਤੁਹਾਨੂੰ ਮੈਂ ਦੱਸਾਂ ਹੁਣ ਵੀ ਹੁਣ
ਹਾਂ, ਕਿ ਫੋਨ ਫੋਨ ਵਾਲਾ ਚਲਾਉਂਦੇ ਆ?
ਨਹੀਂ ਨਹੀਂ, ਉਹ ਹੀ ਬਸ ਹੁਣ ਸਾਰੇ ਕਟੌਤੀ, ਹਰੇਕ ਕੰਮ ਦੀ ਕਟੌਤੀ ਹੋਈ। ਅਗਲਾ ਕਹਿੰਦਾ ਇੱਕ ਬੱਚੇ ਬਣਾਓ, ਉਹਨਾਂ ਪਾਲ ਬੱਚਾ ਵਧੀਆ ਕਰਾਂਗੇ।
ਹੂੰ। ਤੁਹਾਡੇ ਕਿੰਨੇ ਬੱਚੇ ਸੀ?
ਸਾਡੇ ਜੀ ਇੱਕ ਲੜਕਾ ਤੇ ਇੱਕ ਲੜਕੀ ਸੀ,
ਹੂੰ, ਠੀਕ ਹੈ।
ਤੇ ਦੋਨੇ ਵਿਆਹੇ ਵੇ ਆ, ਲੜਕਾ ਵੀ ਆਇਆ, ਲੜਕੀ ਵੀ ਆਈ।
ਚੱਲ ਵਧੀਆ ਗੱਲ ਆ। ਤੇ ਫਿਰ ਬਾਪੂ, ਜਿਵੇਂ ਹੁਣ ਜਿਵੇਂ ਮੁੰਡਿਆਂ ਦੇ ਵਿਆਹ ਹੁੰਦੇ ਆ, ਕੁੜੀ ਨੂੰ ਵੇਖਣ ਜਾਂਦੇ ਆ, ਕੁੜੀ ਮੁੰਡੇ ਨੂੰ ਵੇਖਦੀ ਆ, ਤੁਸੀਂ ਬੇਬੇ ਨੂੰ ਵੇਖਿਆ ਭੁੱਖਿਆ ਸੀ?
ਹਾਂਜੀ ਹਾਂਜੀ। ਨਾ ਜੀ ਨਾ, ਉਹ ਤਾਂ ਸਾਡੇ ਜ਼ਮਾਨੇ 'ਚ ਨਹੀਂ ਜੀ ਵੇਚ ਦਿੰਦੇ।
ਹੂੰ। ਉਦੋਂ ਉਦੋਂ ਹੂੰ।
ਸਾਡੇ ਤਾਂ ਮੌਕੇ ਤਾਂ ਉਹ ਸਾਥੋਂ ਥੋੜ੍ਹਾ ਚਿਰ ਪਹਿਲਾਂ ਤਾਂ ਲਾਗੀ ਨੂੰ ਭੇਜ ਦਿੰਦੇ, ਲਾਗੀ ਸ਼ਗਨ ਪਾਉਂਦਾ ਸੀਗਾ।
ਅੱਛਾ।
ਸਾਡੇ ਮੌਕੇ ਨਹੀਂ ਸੀ ਜਾਂਦੇ ਵੇਖਣ ਵੂਖਣ।
ਉਦੋਂ ਉਦੋਂ ਬਾਪੂ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀ ਜਾਂ ਬਾਪੂ ਹੁੰਦੇ ਸੀ, ਉਹਨਾਂ ਦਾ ਸਤਿਕਾਰ ਬਹੁਤ ਸੀਗਾ, ਹਨਾ?
ਹਾਂ ਹਾਂ ਜੀ, ਬਹੁਤ ਚੰਗਾ ਉਹਨਾਂ ਦਾ ਮਾਣ ਤਾਣ ਕਰਦੇ ਸੀ। ਹੁਣ ਤਾਂ ਕੋਈ ਸਿਆਣਦਾ ਨਹੀਂ ਜੀ।
ਹੂੰ। ਹੂੰ।
ਉਹ ਕਰੇ ਕੀ ਕਹਿੰਦਾ, ਬਸ ਆਲਾ ਟੋਲਾ ਕਰ ਲਓ ਬਸ।
ਅੱਛਾ, ਤੁਸੀਂ ਆਪਦੀ ਬੇਬੇ ਤੋਂ ਡਰਦੇ ਹੁੰਦੇ ਸੀ ਕਿ ਬਾਪੂ ਤੋਂ ਡਰਦੇ ਹੁੰਦੇ ਸੀ?
ਅਸੀਂ ਦੋਵਾਂ ਤੋਂ ਹੀ ਡਰਦੇ ਸੀ ਜੀ।
ਦੋਵਾਂ ਤੋਂ ਡਰਦੇ।
ਹਾਂ, ਅਸੀਂ 6 ਭੈਣ ਭਰਾ ਸੀਗੇ।
ਹੂੰ। ਹੁਣ ਦੇ ਜਵਾਕ ਡਰਦੇ ਆ? ਹੂੰ।
ਜਿਵੇਂ ਮਾਂ ਪਿਓ ਕਹਿੰਦੇ ਉਸ ਤਰ੍ਹਾਂ ਹੀ ਮੰਨ ਜਾਂਦੇ ਸੀ, ਭਲਾ ਕੁਛ ਵੀ ਆ ਉਹਨਾਂ ਦੇ ਮਗਰ ਹੀ ਲੱਗ ਜਾਂਦੇ ਜਿਵੇਂ ਕਹਿ ਦਿੰਦੇ ਸੀ।
ਅੱਛਾ, ਠੀਕ ਆ। ਹੁਣ ਦੇ ਜਵਾਕ ਡਰਦੇ ਆ?
ਹਾਂ, ਨਹੀਂ ਜੀ, ਹੁਣ ਤੇ ਡਰਦੇ ਨਹੀਂ, ਹੁਣ ਨਹੀਂ।
ਹੂੰ। ਹੁਣ ਤਾਂ ਨਹੀਂ ਡਰਦੇ।
ਨਾ ਜੀ, ਹੁਣ
ਹੂੰ। ਤੇ ਬਾਪੂ, ਜਿਵੇਂ ਹੁਣ 10-10 ਲੱਖ 20-20 ਲੱਖ ਵਿਆਹ ਤੇ ਖਰਚਾ ਜਾਂਦਾ, ਤੁਹਾਡੇ ਵਿਆਹ ਲਈ ਕਿੰਨਾ ਖਰਚਾ ਆਇਆ ਸੀ?
ਸਾਡੇ ਵਿਆਹ ਮੁੱਕ ਦਾ ਸਾਰਾ 700-800 ਨਾਲ ਵਿਆਹ ਕਰ ਲੈਂਦੇ ਪਹਿਲਾਂ, ਉਦੋਂ 10 10,000 ਨਾਲ, ਤੇ ਹੁਣ ਬਾਹਲੇ ਕੰਮ ਵੱਧ ਗਏ।
ਹੂੰ। ਠੀਕ ਹੈ। ਤੇ ਬਾਪੂ ਉਸ ਟਾਈਮ ਕਹਿੰਦੇ ਸਾਈਕਲ, ਰੇਡੂਆ ਇਦਾਂ ਦਾ ਕੁਛ ਦਿੰਦੇ ਹੁੰਦੇ, ਤੁਹਾਨੂੰ ਕੀ ਮਿਲਿਆ ਸੀ?
ਸਾਨੂੰ ਨਹੀਂ ਜੀ ਦਿੱਤਾ ਜੀ, ਕੁਛ ਨਹੀਂ ਸੀ, ਨਾ ਸਾਈਕਲ ਵੀ ਨਹੀਂ ਦਿੱਤਾ ਸੀਗਾ।
ਅੱਛਾ।
ਸਾਡੇ ਮੌਕੇ ਨਹੀਂ ਦਿੱਤਾ ਜੀ।
ਠੀਕ ਹੈ। ਜਾਂ ਸਹੁਰੇ ਕਹਿੰਦੇ ਹੋਣਗੇ ਕਦੇ ਬੇਬੇ ਨੂੰ ਸਿੱਟ ਨਾ ਦੇਵੇ ਹਨਾ, ਤਾਂ ਨਹੀਂ ਦਿੱਤਾ ਮੇਰੇ ਹਿਸਾਬ ਨਾਲ।
ਹਾਂ, ਨਹੀਂ ਆਏ ਕਰਕੇ ਮੋਟਰਸਾਈਕਲ ਤਾਂ ਨਹੀਂ ਇਹਨਾਂ ਦਿੰਦੇ, ਉਦੋਂ ਦੇ ਦੇ ਕੇ ਰਾਜ ਲੱਤ ਬਾਂਹ ਭੰਨ ਦੇਣਗੇ।
ਹਾਂ। ਹੂੰ।
ਹਾਂ।
ਬਾਪੂ ਤੁਹਾਡੇ ਟਾਈਮ ਕਲਾਕਾਰ ਕਿਹੜੇ ਹੁੰਦੇ ਸੀਗੇ?
ਸਾਡੇ ਕਲਾਕਾਰ ਜੀ ਚਾਰ ਪੰਜ ਹੁੰਦੇ ਸੀ ਸਾਡੇ ਵੇਖਣ ਵੇਖਣ 'ਚ।
ਹੂੰ।
ਇੱਕ ਤਾਂ ਸਾਡੇ ਵਿੱਚ ਚੰਗਾ ਹੁੰਦਾ ਸਦੀਕ।
ਹੂੰ, ਮੁਹੰਮਦ ਸਦੀਕ।
ਹਾਂ, ਮਾਂ ਬਸਤੀਕ।
ਅੱਛਾ।
ਇੱਕ ਹੁੰਦਾ ਸੀ ਰਮਲਾ।
ਅੱਛਾ।
ਉਹ ਰਮਲਾ।
ਹੂੰ।
ਇੱਕ ਸਾਡੇ ਮੌਕੇ ਚੰਗਾ ਕਲਾਕਾਰ ਸੀ ਦੀਦਾਰ ਸੰਧੂ।
ਅੱਛਾ।
ਉਹਨਾਂ ਮੌਕਿਆਂ 'ਚ।
ਤੇ ਬਾਪੂ
ਤੇ ਇੱਥੇ ਜਮਲਾ ਜੱਟ।
ਅੱਛਾ।
ਉਹ ਸਾਡੇ ਮੌਕੇ ਉਦੋਂ ਇਹ ਚੰਗ
ਸੰਦੀਕ ਦਾ ਕੋਈ ਗਾਣਾ ਯਾਦ ਆ?
ਸਦੀਕ ਦੇ ਗਾਣੇ ਦਾ ਬਾਹਲੇ ਜਾ ਊਂ ਨਹੀਂ, ਊਂ ਚੇਤੇ ਰਹੇ ਆ ਵੀ ਜਾਣੀ ਵਿੱਚ ਵੇਖਣ ਦੇ ਚੰਗੇ ਚੰਗੇ ਵਧੀਆ ਵਧੀਆ ਸਾਡੇ ਵੇਖਣ ਦੇ ਵਿੱਚ ਹੁੰਦੇ ਸੀ, ਯਾਨੀ ਉਹਨਾਂ ਦੇ ਗਾਣੇ ਵਧੀਆ ਹੁੰਦੇ ਸੀ।
ਠੀਕ ਆ।
ਹੁਣ ਵਾਲੇ ਗਾਣੇ ਕਿਹੜੇ, ਹੁਣ ਤਾਂ ਬਸ ਤੈਨੂੰ ਖਿੱਚ ਲਿਆ ਮੈਨੂੰ ਤੂੰ ਕੜੀ ਸੀ ਫਿਰਦੇ ਇਹ ਜਿਹੇ ਗਾਣੇ।
ਇਹਨੂੰ ਮਾਰ ਦਾਂਗੇ, ਐਂ ਕਰ ਦਾਂਗੇ ਹਨਾ।
ਹਾਂ ਜੀ ਹਾਂ, ਰੋਈ ਰੋਈ ਕਰਾਈ ਜਾਂਦੇ ਆ, ਉਹਨਾਂ 'ਚ ਅਸਰ ਸੀਗਾ ਉਹਨਾਂ ਗਾਣਿਆਂ 'ਚ।
ਹੂੰ। ਅੱਛਾ, ਤੇ ਬਾਪੂ ਜੀ ਜਿਵੇਂ ਹੁਣ ਤਾਂ ਮੁੰਡੇ ਚਲੋ ਫੋਨਾਂ ਤੇ ਘਰੇ ਹੀ ਹਨਾ ਗਾਣੇ ਸੁਣੀ ਜਾਂਦੇ ਆ, ਉਸ ਟਾਈਮ ਤਾਂ ਫਿਰ ਚੋਰੀ ਸੁਣਦੇ ਹੋਵੋਗੇ ਬਜ਼ੁਰਗਾਂ ਤੋਂ ਗਾਣੇ ਵੀ ਹਨਾ?
ਨਹੀਂ, ਉਦੋਂ ਸਾਡੇ ਮੌਕੇ ਗਾਣੇ ਹੁੰਦੇ ਨਹੀਂ ਸੀਗੇ। ਉਹ ਪਹਿਲਾਂ ਚਾਬੀ ਵਾਲੀ ਮਸ਼ੀਨ ਹੁੰਦੀ ਸੀ, ਐਂ ਕਰਕੇ ਉਹ ਤੇ ਸੂਈ ਲਾ ਦਿੰਦੇ ਸੀ, ਉਹ ਵਿੱਚ ਤਵਾ ਜਿਹਾ ਘੁੱਗੀ ਫਿਰਦਾ ਹੁੰਦਾ ਸੀ ਤਵਾ ਜਿਹਾ, ਉਹਦੇ ਤੇ ਗਾਣੇ ਆਉਂਦੇ ਹੁੰਦੇ ਸੀ ਸਾਡੇ ਵੇਖਣ ਦੇ ਵਿੱਚ।
ਅੱਛਾ। ਹੂੰ। ਅੱਛਾ। ਉਹਦੇ ਆਉਂਦੇ ਹੁੰਦੇ ਸੀ।
ਹਾਂ, ਸਾਡੇ ਵੇਖਣ ਦੇ ਵਿੱਚ।
ਠੀਕ ਹੈ। ਤੇ ਬਾਪੂ ਤੁਸੀਂ ਪੁਰਾਣੇ ਟਾਈਮ 'ਚ ਪੜ੍ਹੇ ਪੁੜੇ ਵੀ ਹੋ?
ਨਹੀਂ ਜੀ, ਆਪਾਂ ਅਨਪੜ੍ਹ ਸੀ, ਉਹ ਤਾਂ ਸਾਡੇ ਮੌਕੇ ਪੜ੍ਹਾਉਂਦੇ ਨਹੀਂ ਸੀਗੇ, ਉਹ ਤਾਂ ਕਹਿੰਦੇ ਚੱਲ ਮਈਆਂ ਮਗਰ ਚੱਲ।
ਹੂੰ। ਅੱਛਾ, ਠੀਕ ਹੈ।
ਸਾਡੇ ਮੌਕੇ ਤਾਂ
ਤੇ ਕਿੰਨਾ ਕੰਮ ਕੀਤਾ ਬਾਪੂ ਆਪਦੀ ਜ਼ਿੰਦਗੀ 'ਚ?
ਬਸ ਜੀ ਜਿਉਂ ਕੰਮ ਤਾਂ ਉਹਦੇ ਜੇ ਇੱਕ ਪਸ਼ੂ ਚਾਰ ਲਏ, ਕਿਤੇ ਕੁਛ ਚਾਰ ਲਿਆ, ਕੋਈ ਖੇਤ ਨੂੰ ਦਵਾਲਤਾ, ਕਿ ਕਿੱਧਰ ਦਵਾਲਤਾ, ਇਹ ਜਿਹੇ ਕੰਮ ਸੀਗੇ।
ਹੂੰ। ਕੁੱਟਦੇ ਕੁੱਟਦੇ ਵੀ ਸੀਗੇ ਬਾਪੂ ਹੋਰੇ?
ਕੁੱਟਦੇ ਕੁੱਟਦੇ ਸੀ, ਹਾਂ ਜੀ, ਜੇ ਨਾ ਆਖੇ ਲੱਗਣ ਤਾਂ ਕੁੱਟਦੇ ਹੀ ਸੀ।
ਹੈਂ? ਹੁਣ ਤਾਂ ਹਨਾ ਜਵਾਕ ਕੁੱਟ ਖਾਂਦੇ ਨਹੀਂ ਮਾਪਿਆਂ ਤੋਂ, ਹੁਣ ਤਾਂ ਤੁਸੀਂ ਪੁਲਿਸ ਸੱਦ ਲੈਂਦੇ ਹਨਾ ਬਾਹਰਲੇ ਮੁਲਕਾਂ ਨੂੰ।
ਨਹੀਂ ਨਹੀਂ ਖਾਂਦੇ ਹੁਣ ਨਹੀਂ ਖਾਂਦੇ। ਹਾਂ, ਨਹੀਂ ਹੁਣ।
ਤੇ ਫਿਰ ਬਾਪੂ ਤੁਸੀਂ ਘੁਮਾਉਣ ਘੁਮਾਉਣ ਕਿੱਥੇ ਲੈ ਕੇ ਗਏ ਸੀ ਬੇਬੇ ਨੂੰ?
ਚੱਲ ਜੀ, ਹੁਣ ਤੁਸੀਂ ਉੱਧਰ ਗੱਲਾਂ ਕਰੋ ਬਾਹਲੀਆਂ ਮੈਥੋਂ ਨਾ ਪਸੰਦ ਨਹੀਂ।
ਚਲੋ ਉਧਰ ਜਾਣਾ। ਠੀਕ ਹੈ ਬਾਪੂ ਜੀ, ਸ਼ੁਕਰੀਆ। ਬਾਈ ਸਤਿ ਸ਼੍ਰੀ ਅਕਾਲ।
ਇੱਧਰ ਕਰੋ ਬਈ ਗੱਲ।
ਸਤਿ ਸ਼੍ਰੀ ਅਕਾਲ ਤਾਂ ਮੰਨ ਲਓ।
ਸਤਿ ਸ੍ਰੀ ਅਕਾਲ।
ਇਹ ਬਈ ਸਾਰੇ ਆਪਣਾ ਵੱਡੀਆਂ ਉਮਰਾਂ ਦੇ ਆ ਹਨਾ, ਤੁਸੀਂ ਛੋਟੀ ਜਿਹੀ ਉਮਰ ਦੇ ਇਹਨਾਂ 'ਚ ਬੈਠੇ ਹੋ।
ਵੈਸੇ ਹੀ ਵਿਹਲੇ ਸੀ, ਚੱਲ ਮੈਂ ਟਾਈਮ ਪਾਸ ਕਰੇ ਆਉਣੇ ਆ।
ਠੀਕ ਹੈ, ਕੀ ਸਿੱਖਦੇ ਹੋ ਫਿਰ ਇਹਨਾਂ ਤੋਂ ਉੱਥੇ ਬੈਠੇ?
ਸਿੱਖਣਾ ਤਾਂ ਕੀ ਆ, ਬਸ ਗੱਲਾਂ ਬਾਤਾਂ, ਟਾਈਮ ਪਾਸ ਉਹਨਾਂ ਨਾਲ।
ਸਿੱਖਣਾ ਕੀ ਹੈ, ਮਤਲਬ ਕਿ ਕੁਝ ਵੀ ਨਹੀਂ ਸਿੱਖਦੇ?
ਨਹੀਂ, ਇਹ ਤਾਸ਼ ਹੀ ਖੇਡਦੇ, ਹੋਰ ਇਹਨਾਂ ਨੇ ਸਿਖਾਉਣਾ ਤਾਂ ਕੀ ਆ।
ਅੱਛਾ, ਠੀਕ ਹੈ ਬਾਈ।
ਹਾਂ, ਇਹ ਸੀਪ ਖੇਡਦੇ ਆ।
ਕੀ ਕੀ ਖੇਡਦੇ ਹੋ ਫਿਰ ਤਾਸ਼ 'ਚ? ਸੀਪ ਖੇਡਦੇ ਹੋ?
ਹਾਂ,
ਜ਼ਿਆਦਾ ਬਾਜ਼ੀਆਂ ਜਿੱਤਦਾ ਕੌਣ ਆ ਤੇ ਹਾਰਦਾ ਕੌਣ ਆ?
ਇਹਦਾ ਹੀ ਪੱਤਿਆਂ ਦੇ ਆਉਣ ਤੇ, ਜਿਹਨੂੰ ਪੱਤੇ ਆ ਗਏ ਉਹਦੇ ਬਸ ਨੰਬਰ ਚੰਗੇ ਬਣ ਜਾਂਦੇ ਆ।
ਠੀਕ ਹੈ। ਠੀਕ ਹੈ। ਜੇ ਜ਼ਿਆਦਾ ਜ਼ਿਆਦਾ ਇੱਥੇ ਜਿੱਤਦਾ ਕੌਣ ਆ? ਕੋਈ ਇੱਕ ਅੱਧਾ ਬੰਦਾ ਤਾਂ ਹੋਊਗਾ।
ਨਹੀਂ ਨਹੀਂ, ਬਸ ਰਲਮਾ ਹੀ ਆ ਇੱਥੇ, ਬਸ ਜਿਹਨੂੰ ਪੱਤੇ ਆ ਗਏ ਬਸ ਉਹਦੀ ਖੇਡ ਆ।
ਠੀਕ। ਹੂੰ, ਠੀਕ ਹੈ ਬਾਈ।
ਹਾਂ, ਜ਼ਿੰਦਗੀ ਵਧੀਆ ਜੀ।
ਹੋਰ ਜ਼ਿੰਦਗੀ ਕਿਵੇਂ ਚੱਲਦੀ ਹੈ ਬਾਈ? ਕੀ ਕੰਮ ਕਰਦੇ ਹੋ?
ਖੇਤੀਬਾੜੀ ਕਰਦੇ ਆ।
ਬਾਈ? ਖੇਤੀ ਹੋਣ ਵਾਲੀ ਠੀਕ ਲੱਗਦੀ ਹੈ ਜਾਂ ਬਾਪੂ ਹੋਰਾਂ ਦੇ ਟਾਈਮ ਦੀ ਗੱਲਾਂ ਸੁਣਦੇ ਹੋਗੇ, ਇਹਨਾਂ ਦੇ ਟਾਈਮ ਦੀ ਠੀਕ ਸੀ?
ਜੀ ਉਦੋਂ ਵੀ ਵਧੀਆ ਸੀ, ਉਦੋਂ ਫਿਰ ਸਾਧਨ ਉਹ ਜਿਹੇ ਸੀਗੇ, ਬਲਦ ਦੀ ਖੇਤੀ ਸੀਗੀ।
ਹੂੰ।
ਹੁਣ ਐ ਵੀ ਮਸ਼ੀਨਰੀ ਆ ਗਈ, ਮਸ਼ੀਨਰੀ ਯੁੱਗ ਆ, ਹੁਣ ਵੀ ਵਧੀਆ।
ਹੂੰ।
ਖੇਤੀ ਚੋਂ ਕੁਛ ਬਚਦਾ?
ਬਚਦਾ ਹੈ ਫਸਲ ਲੱਗਣ ਦੇ, ਬਾਕੀ ਹੁਣ ਠੇਕੇ ਜ਼ਿਆਦੇ ਹੋ ਗਏ, ਹੁਣ ਐਡਾ ਕੋਈ ਬਾਹਲੀ ਰਹਿ ਗਈ ਨਹੀਂ ਗਈ।
ਹੂੰ, ਬਾਕੀ ਰੇਹਾਂ ਸਪਰੇਹਾਂ ਦੇ ਖਰਚੇ ਹਨਾ,
ਹਾਂ, ਰੇਹ ਸਪਰੇਆਂ ਦੇ ਖਰਚੇ ਵੈਸੇ ਵੀ ਹੁਣ ਜ਼ਿਆਦਾ ਖਰਚਾ ਹੋ ਗਿਆ।
ਟਾਈਮ ਪਾਸ ਹੋ ਜਾਂਦਾ ਚਲੋ ਜ਼ਿਮੀਂਦਾਰ ਦਾ।
ਹਾਂ, ਜਿਹਦਾ ਆਪਦੀ ਜ਼ਮੀਨ ਆ ਜਿਹਦੀ, ਉਹਨੂੰ ਤਾਂ ਜਾਂਦੀ ਬਚਦੇ ਆ, ਜਿਹੜਾ ਠੇਕੇ 'ਤੇ ਲੈ ਕੇ ਤਾਂ ਫਿਰ ਉਨਾ ਕੀ ਬਚਣਾ।
ਹੂੰ ਜੀ। ਤਾਂ ਇੱਧਰ ਆ ਜਾਓ, ਇੱਧਰ ਵੀ ਬਾਪੂ ਜੀ ਨਾਲ ਗੱਲਬਾਤ। ਬਾਪੂ ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ?
ਹਾਂਜੀ, ਠੀਕ ਹੈ, ਠੀਕ, ਵਧੀਆ।
ਸਿਹਤ ਠੀਕ ਹੈ ਜੀ?
ਹਾਂ, ਠੀਕ ਹੈ ਜੀ।
ਕਿੰਨੀ ਉਮਰ ਹੋ ਗਈ ਜੀ ਤੁਹਾਡੀ?
ਮੇਰੀ 83 ਸਾਲ, 83 ਸਾਲ।
ਹਾਂਜੀ, ਅੱਛਾ ਜੀ, ਠੀਕ।
ਹਾਂਜੀ,
ਤੇ ਆ ਬਾਪੂ ਜੀ ਇਹ ਵੱਡੇ ਆ ਕਿ ਤੁਹਾਡੇ ਨਾਲੋਂ ਛੋਟੇ ਆ?
ਉਹ ਛੋਟੇ ਮੇਰੇ ਨਾਲੋਂ।
ਉਹ ਛੋਟੇ ਆ, ਤੁਸੀਂ ਵੱਡੇ ਹੋ।
ਹਾਂਜੀ ਹਾਂਜੀ।
ਠੀਕ ਹੈ ਫਿਰ। ਤੇ ਬਾਪੂ ਜੀ ਫਿਰ ਤੁਸੀਂ ਤਾਂ ਇਹਨਾਂ ਤੋਂ ਪਹਿਲਾਂ ਵਾਲਾ ਸਮਾਂ ਦੇਖਿਆ ਹੋਣਾ, ਕਿਹੋ ਜਿਹਾ ਸੀ ਉਹ ਸਮਾਂ?
ਹਾਂ, ਦੇਖਿਆ ਜੀ। ਸਮਾਂ ਬਹੁਤ ਵਧੀਆ, ਇਦੋਂ ਵਧੀਆ ਸਮਾਂ ਸੀ ਉਹ।
ਹੂੰ, ਕਿਵੇਂ ਬਾਪੂ?
ਭਲੇ ਮਾਨਸ ਬੰਦੇ ਲੋਕ, ਸਾਰਾ ਵਧੀਆ ਇੱਜ਼ਤ ਮਾਣ ਕਰਦੇ ਜੀ।
ਹੂੰ,
ਹੁਣ ਇਹ ਜਿਹਾ ਜ਼ਮਾਨੇ ਹੁਣ ਤਾਂ ਅਗਲੇ ਕਹਿੰਦੇ ਬਾਪੂ ਨੂੰ ਕਹਿੰਦੇ ਚੱਲ ਬਾਹਰ ਨਿਕਲ। ਹੈਂ। ਹਾਂਜੀ
ਪੁਰਾਣੇ ਟਾਈਮ ਤੇ ਹਨਾ ਇਹ ਇੱਜ਼ਤ ਕਰਦੇ ਹੁੰਦੇ ਸੀ ਬਜ਼ੁਰਗਾਂ ਦੀ ਵੀ, ਮਾਂ ਪਿਓ ਦੀ।
ਹਾਂਜੀ, ਕਦੇ ਮਾਂ ਪਿਓ ਦੀ ਸਾਰੇ। ਹਾਂਜੀ ਹਾਂਜੀ ਹਾਂਜੀ। ਹੋਰ
ਹੂੰ, ਹੁਣ ਦੇ ਵੇਲੇ ਨੂੰ ਕਿਵੇਂ ਦੇਖਦੇ ਹੋ?
ਹੁਣ ਤਾਂ ਤੈਨੂੰ ਦੱਸਿਆ ਬਹੁਤ ਖਤਰਨਾਕ ਵੇਲਾ ਜੀ ਹੁਣ।
ਕਿੰਨੇ ਵਜੇ ਆ ਜਾਂਦੇ ਹੋ ਬਾਪੂ ਇੱਥੇ?
ਇੱਥੇ ਵਿਹਲੇ ਹਾਂ, ਜੋ ਚਿੱਤ ਕੇ ਦਾ ਜੀ ਤੇ
ਤੇ ਘਰੇ ਬੇਬੇ ਨਹੀਂ ਕਹਿੰਦੀ ਬਹਿ ਜਾ ਗੱਲਾਂ ਬਾਤਾਂ ਕਰਦੇ?
ਆਪਾਂ ਨੂੰ ਨਹੀਂ ਕੋਈ ਆਂਦੇ, ਆਪਾਂ ਨੂੰ ਵਿਹਲੇ ਆਪਾਂ ਜੋ ਘਰਾਂ ਨੂੰ ਛੁੱਟੀ ਹੈ ਆਪਾਂ ਨੂੰ।
ਠੀਕ ਹੈ। ਤੇ ਘਰੇ ਕਿੰਨੇ ਵਜੇ ਜਾਂਦੇ ਹੋ?
ਘਰੇ ਆਪਣਾ 2:45 ਵਜੇ।
ਫਿਰ ਤਾਂ ਚਾਹ ਚੂ ਪੀਣੀ ਜਾਂਦੇ ਹੋਗੇ।
ਹਾਂ, ਚਾਹ ਪੀਣ ਜਾਂਦੇ, ਫਿਰ ਘਰੇ ਦਾ ਹੀ ਪੀਂਦਾ।
ਠੀਕ ਹੈ।
ਹਾਂਜੀ।
ਹੂੰ, ਟਾਈਮ ਪਾਸ ਸੌਖਾ ਹੋ ਜਾਂਦਾ ਇੱਥੇ।
ਹਾਂ, ਸੌਖਾ ਹੁੰਦਾ ਜੀ, ਹਾਂਜੀ।
ਬਾਪੂ ਇਹਨਾਂ ਸਾਰਿਆਂ ਚੋਂ ਪੱਕਾ ਯਾਰ ਕੌਣ ਆ ਤੁਹਾਡਾ?
ਸਾਡੇ ਪੱਕੇ ਆ, ਸਾਰੇ ਹੀ ਪੱਕੇ ਯਾਰ ਆ ਜੀ। ਹਾਂ, ਹਾਂਜੀ।
ਹੂੰ, ਠੀਕ ਹੈ। ਆ ਬਾਪੂ ਪੱਕੇ ਯਾਰ ਦੀ ਪਛਾਣ ਕੀ ਹੁੰਦੀ ਹੈ ਨਾ, ਚੰਗੇ ਯਾਰ ਦੀ?
ਉਹ ਚੰਗਾ ਵੀ ਇੱਜ਼ਤ ਮਾਣ ਹੁੰਦਾ, ਉਹ ਸਭ ਪੱਕਾ ਯਾਰ ਹੁੰਦਾ ਹੈ। ਹਾਂਜੀ ਹਾਂਜੀ ਹਾਂਜੀ, ਆਪ ਇੱਜ਼ਤ ਮਾਣ ਕਰੇ।
ਹੂੰ, ਠੀਕ ਹੈ। ਤਾਂ ਹੂੰ, ਠੀਕ ਹੈ।
ਹਾਂਜੀ।
ਤਾਂ ਇੱਧਰ ਇੱਕ ਹੋਰ ਬੈਠੇ ਆ ਬਾਈ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ੍ਰੀ ਅਕਾਲ।
ਸਿਹਤ ਠੀਕ ਹੈ?
ਹਾਂਜੀ, ਵਧੀਆ ਜੀ।
ਫਿਰ ਲੱਗਿਆ ਜੀ ਇੱਥੇ ਪੂਰਾ?
ਪੂਰਾ ਪੂਰਾ ਵਧੀਆ।
ਹੂੰ, ਠੀਕ ਹੈ।
ਹਾਂਜੀ।
ਬਈ ਖਸਖਸ ਦੀ ਖੇਤੀ ਨੂੰ ਕਿਵੇਂ ਦੇਖਦੇ ਹੋ?
ਖਾਸ ਕਰ ਦੀ ਖੇਤੀ ਜੀ ਦੋ ਹਿਸਾਬ ਨਾਲ।
ਹੂੰ
ਜਦੋਂ ਪਹਿਲਾਂ ਲੋਕ ਹੱਥੀਂ ਕੰਮ ਕਰਦੇ ਸੀਗੇ, ਉਦੋਂ ਲੋਕ ਮਿਹਨਤ ਕਰਦੇ ਸੀਗੇ, ਉਦੋਂ ਖਾਂਦੇ ਸੀ।
ਹੂੰ
ਹੁਣ ਨਸ਼ਾ ਤਾਂ ਹਰ ਇੱਕ ਮਾੜਾ ਹੀ ਆ।
ਹੂੰ
ਜੇ ਖਸਖਸ ਦੀ ਖੇਤੀ ਅੱਜ ਵੀ ਕਰਦੇ ਆ ਤੇ ਵਿਹਲੇ ਬੈਠੇ ਵੀ ਖਾਣਗੇ, ਕੰਮ ਤਾਂ ਉਨਾ ਕਰਦਿਆਂ ਨਹੀਂ ਕੋਈ।
ਹੂੰ ਹੂੰ,
ਸਾਰਾ ਮਸ਼ੀਨਰੀ ਯੁੱਗ ਹੋ ਗਿਆ। ਅੱਗੇ ਲੋਕੀ ਮਿਹਨਤ ਕਰਦੇ ਸੀਗੇ, ਉਸ ਟਾਈਮਾਂ 'ਚ ਸਹੀ ਸੀ ਉਹ।
ਅੱਛਾ। ਹੂੰ, ਅੱਛਾ, ਹੁਣ ਨਹੀਂ ਸਹੀ।
ਵੀ ਹੁਣ ਦੇ ਟਾਈਮਾਂ 'ਚ ਚਲੋ ਵੀ ਜਿਵੇਂ ਹੁਣ ਮੈਡੀਕਲ ਨਸ਼ੇ ਚੱਲ ਪਏ,
ਹੂੰ
ਉਸ ਤਰੀਕੇ ਨਾਲ ਤਾਂ ਸਹੀ ਆ ਵੀ ਨਿਸ਼ਕਾਨ ਨਹੀਂ ਕਰਦੀ, ਪਰ ਨਸ਼ਾ ਕੁੱਲ ਹੀ ਮਾੜਾ।
ਹੂੰ ਜੀ, ਸ਼ੁਕਰੀਆ ਬਾਈ ਬਹੁਤ ਬਹੁਤ। ਤਾਂ ਆ ਜਾਓ ਇੱਧਰ ਚੱਲਦੇ ਆ, ਉਧਰ ਵੀ ਲੈ ਵੀ ਨਵੀਂ ਉਧਰ ਦੀ ਆ ਰਹੀ, ਇੱਧਰ ਵੀ ਬਾਪੂ ਬੈਠੇ ਆ, ਇਹਨਾਂ ਨਾਲ ਗੱਲਬਾਤ ਕਰ ਲੈਨੇ ਆ। ਹਾਂ ਬਾਈ ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ੍ਰੀ ਅਕਾਲ।
ਸਿਹਤ ਕਿਵੇਂ ਆ?
ਵਧੀਆ ਜੀ।
ਕਿਉਂ ਸੰਗਦੇ ਕਾਹਤੋਂ ਆ?
ਉਧਰ।
ਉਹ ਮੈਂ ਕਿਹੜਾ ਸਾਲੀ ਆ ਤੁਹਾਡੀ?
ਬਾਪੂ, ਇਹ ਮੈਥੋਂ ਸੰਗਦਾ ਕਿਉਂ ਆ?
ਹਾਂਜੀ, ਇਹ ਸੰਗਦਾ ਥੋੜਾ ਜਿਹਾ ਮੁੰਡਾ ਨਿਆਣਾ।
ਨਿਆਣਾ ਇਹ।
ਹਾਂ, ਵਿਆਹ ਹੋਇਆ, ਘਰ ਵਾਲੀ ਕੁੱਟਦੀ ਰਹਿੰਦੀ ਆ।
ਵਿਆਹ ਹੋਇਆ ਮੁੰਡੇ ਦਾ? ਹੌਲੀ ਹੌਲੀ ਬੋਲੋ, ਕਿਵੇਂ?
ਘਰ ਵਾਲੀ ਥੋੜੇ ਜਿਹਾ ਬਾਹਲਾ ਝੜਕਦੀ ਆ।
ਅੱਛਾ, ਕੁੱਟਦੀ ਇਹਨੂੰ?
ਹਾਂ, ਉਹਦੇ ਦਵਾ 'ਚ ਥੋੜਾ ਜਿਹਾ ਘੱਟ ਬੋਲਣ ਲੱਗ ਗਿਆ।
ਅੱਛਾ, ਠੀਕ ਹੈ।
ਹਾਂ, ਨਾ ਨਾ, ਸਾਡਾ ਤਾਂ ਅੱਜ ਦੀ ਬੰਦੇ ਪੁਰਾਣਿਆਂ ਦੀ ਬਾਹਲੀ ਕਰਦੀ ਆ।
ਬਾਪੂ, ਤੁਹਾਨੂੰ ਤਾਂ ਨਹੀਂ ਕੁੱਟਿਆ ਬੇਬੇ ਨੇ? ਹੁਣ
ਪਰ ਅਸੀਂ ਇੱਕ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਫੀਮ ਪੋਸਤ ਦੀ ਖੇਤੀ ਹੋਣੀ ਚਾਹੀਦੀ ਆ ਤੇ ਬੰਦੇ ਦੇ ਘਰੇ ਲੜਾਈ ਪੈਂਦੀ ਨਹੀਂ, ਬੁੜੀਆਂ ਵੀ ਖੁਸ਼, ਬੰਦੇ ਵੀ ਖੁਸ਼, ਜਵਾਕ ਵੀ ਖੁਸ਼।
ਤੇ ਬਾਪੂ, ਉਹਦੀ ਕਿਹੜਾ ਘਰ ਵਾਲੀ ਫੀਮ ਖਾਂਦੀ ਆ, ਉਹਦਾ ਤਾਂ ਵੀ ਇਹਨੂੰ ਕੁੱਟਦੀ ਆ ਕਹਿੰਦੇ।
ਉਹ ਨਹੀਂ, ਉਹ ਫਿਰ ਜੇ ਫੀਮ ਖਾਵੇ ਕਰੇ ਤਾਂ ਫਿਰ ਖੁਸ਼ ਰਹਿਣ ਸਾਰਾ ਪਰਿਵਾਰ, ਰਲ ਮਿਲ ਕੇ ਰਹਿਣ, ਤਾਂਹੀਓ ਆ, ਬਸ ਆਹ ਗੱਲ ਆ।
ਅੱਛਾ, ਠੀਕ ਆ। ਤੇ ਬਾਪੂ, ਵਿਆਹ ਕਦੋਂ ਹੋਇਆ ਸੀ ਤੁਹਾਡਾ?
ਵਿਆਹ 1900 ਹੋਇਆ ਸੀ ਮੇਰਾ 86 ਚ।
86 ਚ।
ਹਾਂ ਹਾਂ, ਤੇ ਤੂੰ ਹੁਣ ਤੱਕ ਮੇਰੇ ਘਰ ਵਾਲੀ ਨੂੰ ਜਾ ਕੇ ਨਾਂ ਪੁੱਛਿਆ ਵੀ ਉਹਦਾ ਨਾਂ ਕੀ ਆ, ਤੈਨੂੰ ਲੈ ਕੇ ਦੇ ਦੂਗੀ, ਪਲੱਸ 2 ਪੜ੍ਹੀ ਆ, ਨਾਂ ਨਹੀਂ ਲੈਂਦੀ ਮੇਰਾ।
ਠੀਕ ਆ, 1986 ਚ ਹੋਇਆ ਸੀ ਫਿਰ। ਠੀਕ, ਨਾਂ ਨਹੀਂ ਲੈਂਦੀ।
ਨਾ, ਜਮਾ ਹੀ ਨਹੀਂ ਹੈ ਨਾ, ਮਤਲਬ ਹੀ ਨਹੀਂ ਅੱਜ ਤਾਈਂ ਲੜੀ ਹੋਵੇ।
ਠੀਕ ਆ। ਇਹ ਅੱਛਾ, ਨਾਂ ਨਹੀਂ ਲੈਂਦੀ। ਤੇ ਬਾਪੂ ਲੜਦੀ ਲੁੜਦੀ ਨੀ ਤੁਹਾਡੇ ਨਾਲ? ਕਹਿੰਦੇ ਜਿੱਥੇ ਪਿਆਰ ਹੋਵੇ ਉੱਥੇ ਲੜਾਈ ਜ਼ਰੂਰੀ ਹੁੰਦੀ ਆ।
ਨਹੀਂ ਨਹੀਂ ਨਹੀਂ, ਐ ਨਹੀਂ ਹੁੰਦੀ ਲੜਾਈ, ਪ੍ਰੇਮ ਦੀ ਤਾਂ ਹੁੰਦੀ ਆ, ਉਹ ਨਹੀਂ ਹੁੰਦੀ ਲੜਾਈ। ਹਾਂ ਹਾਂਜੀ ਹਾਂਜੀ।
ਠੀਕ ਆ।
ਆਹ ਬੰਦਾ ਸਾਡਾ ਪਾਕਿਸਤਾਨ ਦਾ, ਇਹ ਤੋਂ ਸੁਣ ਲਓ, ਬਹੁਤ ਵਧੀਆ ਗੱਲਾਂ, ਕਵਿਸ਼ਰੀ ਵੀ ਜਾਣਦਾ ਆ ਪਾਕਿਸਤਾਨ ਤੋਂ।
ਬਾਪੂ, ਇਹ ਪਾਕਿਸਤਾਨ ਤੋਂ ਆ?
ਹਾਂ, ਨਾ ਪੁੱਛ ਲੈ ਇਹਦਾ, ਦੱਸ ਦੂ ਤੈਨੂੰ ਸਾਰਾ ਕੁਛ।
ਠੀਕ ਠੀਕ। ਤੇ ਬਾਪੂ ਜੀ, ਤੁਹਾਡੇ ਟਾਈਮ ਸੀ ਜਿਹੜਾ ਤੁਹਾਡਾ ਸਮਾਂ ਸੀਗਾ, ਉਸ ਟਾਈਮ ਤੁਸੀਂ ਬੇਬੇ ਨੂੰ ਘੁਮਾਉਣ ਘੁਮਾਉਣ ਕਿੱਥੇ ਲੈ ਗਏ ਸੀ, ਜਿਵੇਂ ਹੁਣ ਦੇ ਮੁੰਡੇ ਘੁਮਾਉਣ ਲੈ ਕੇ ਜਾਂਦੇ?
ਹਾਂਜੀ, ਅਸੀਂ ਤਾਂ ਬਾਈ ਘੁਮਾਉਣ ਜਾਂਦੇ ਖੇਤ ਦੇ ਘਾਹ ਚੋਗ, ਅਸੀਂ ਹਲ ਵਾਹੁੰਦੇ ਹੁੰਦੇ ਸੀ ਤੇ ਬੇਬੇ ਨੂੰ ਕਹਿੰਦੇ ਹੁੰਦੇ ਘਾਹ ਚੋਗ ਤੇਰੇ ਨੂੰ।
ਰੋਟੀਆਂ ਲੈ ਕੇ ਜਾਂਦੀ
ਠੀਕ ਆ
ਉਹ ਰੋਟੀਆਂ ਲੈ ਕੇ ਜਾਣੇ, ਬੁੜੀਆਂ ਨੇ, ਜਵਾਕਾਂ ਨੇ ਖੱਬਲ ਚੁਗਣਾ, ਘਾਹ ਚੁਗਣਾ, ਸਾਰੇ ਕੰਮ ਕਰਦੇ, ਤਾਂਹੀਓ ਲੋਕ ਸੌਖੇ ਸੀਗੇ।
ਜੀ।
ਬਿਮਾਰੀਆਂ
ਬਾਪੂ, ਜਿਹੜੇ ਪੁਰਾਣੇ ਬਜ਼ੁਰਗ ਸੀ ਉਹਨਾਂ ਦੇ 10-10 ਵੀ ਜਵਾਕ ਹੁੰਦੇ ਸੀ, ਕਈਆਂ ਦੇ 12-12, ਹੁਣ ਵਾਲੇ ਤੇ ਥੋੜੇ ਕਿਉਂ ਆ, ਇੱਕ ਇੱਕ ਕਿਉਂ, ਦੋ ਦੋ?
ਹਾਂ, ਉਹ ਇਸੇ ਗੱਲੋਂ ਦਾ ਘਾਟਾ ਪੈ ਗਿਆ, ਤਾਂਹੀਓ ਆਣੇ ਫੀਮ ਦੀ ਖੇਤੀ ਹੋਵੇ।
ਘਾਟਾ ਪੈ ਗਿਆ।
ਵੀ ਉਦੋਂ ਸਾਡੇ ਸਮੇਂ 'ਚ ਇੱਕ ਇੱਕ ਅੰਦਰੋਂ 10-10 ਜਵਾਕ ਨਿਕਲਦੇ ਸੀ, ਬੁੜੀਆਂ ਬੰਦੇ, ਤੇ ਹੱਸਦੇ ਖੁੱਸਦੇ ਹੀ ਨਿਕਲਦੇ ਸੀਗੇ।
ਹਾਂ, ਹੁਣ ਕਿਵੇਂ ਕਿਵੇਂ ਬਾਈ?
ਕੋਈ ਆਪਰੇਸ਼ਨ ਨਹੀਂ ਸੀ, ਕੋਈ ਟੀਕਾ ਨਹੀਂ ਸੀ ਉਦੋਂ, ਕੋਈ ਨਾ ਦਾ ਟੀਕਾ ਸੀ ਨਾ ਕੋਈ ਆਪਰੇਸ਼ਨ ਸੀ।
ਅੱਛਾ,
ਬੱਚਾ ਸੀਗਾ ਵਾਹਿਗੁਰੂ ਨੂੰ ਉਦੋਂ ਪਤਾ ਲੱਗਣਾ ਜਦੋਂ ਬੁੜੀ ਨੇ ਕਪਾਹ ਚੁਗਦੀ ਚੁਗਦੀ ਨੇ ਬੱਚੇ ਨੂੰ ਜਨਮ ਦੇ ਦੇਣਾ ਹੈ।
ਇਹ ਠੀਕ ਹੈ।
ਅਸੀਂ ਆਪ ਭਰਾਵਾ 7 12 14 ਜਣੇ ਆ ਤੇ ਹਾਂਜੀ, ਤੇ ਡੰਡਿਆਂ ਵਰਗੇ ਸੱਤ ਭਰਾ,
ਇਹ 12 14 ਜਣੇ ਆ, ਸੱਤ ਭਰਾ ਇਹ।
ਸੱਤ ਭਰਾ ਇਹ।
ਡੰਡਿਆਂ ਵਰਗੇ ਡਾਂਗਾਂ ਵਰਗੇ ਪੂਰੇ। ਤੇ ਹੁਣ ਅੱਜ ਕੱਲ੍ਹ ਇੱਕ ਬੀਬੀ ਨੂੰ ਜਨਮ ਦੇਣਾ ਹੋਵੇ ਤਾਂ ਪਹਿਲਾਂ ਇੱਕ ਜਿੱਦੇ ਤੋਂ ਵਾਹਿਗੁਰੂ ਦੀ ਕਿਰਪਾ ਹੋ ਜਾਂਦੀ ਆ, ਉਹਦੇ ਤੋਂ ਟੀਕੇ ਸ਼ੁਰੂ, ਬੱਚਾ ਮੁੱਲ ਦਾ ਪੈਂਦਾ। ਹੁਣ ਇਹ ਸਾਡੀਆਂ ਬੇਬੇ ਦੇ ਵਿੱਚ ਤਾਕਤਾਂ ਸੀਗੀਆਂ ਪੁਰਾਣੇ ਬੰਦਿਆਂ 'ਚ। ਤੇ ਸਾਡਾ ਪਿੰਡ ਇੱਕ ਹੋਰ ਮੈਂ ਤੁਹਾਨੂੰ ਦੱਸਦਾ ਨਿੱਕਿਆ ਵੀ ਸਾਡਾ ਪਿੰਡ ਬਹੁਤ ਚੰਗਾ ਹੈ।
ਸਹੀ ਹੈ।
ਚੰਗਾ ਇਸ ਗੱਲੋਂ ਆ, ਸਾਡੇ ਪਿੰਡ 'ਚ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਤਿੱਖੀਆਂ ਬਾਜ਼ੀਆਂ ਨਹੀਂ ਗੀਆਂ। ਸਾਡੇ ਵੋਟਾਂ 'ਚ ਰੌਲਾ ਪੈ ਗਿਆ ਮਾੜਾ ਜਿਹਾ, ਬਸ ਉਸ ਤੋਂ ਬਾਅਦ ਬਸ ਭਲੇ ਮਾਨਸ ਆ ਸਾਡਾ ਪਿੰਡ ਯਾਰ।
ਅੱਛਾ,
ਕਿਸੇ ਦੇ ਇੱਕ ਦੂਜੇ ਦੇ ਵਾਧੂ ਨੂੰ ਪਰੰਤੂ ਕਰੰਤੂ ਨਹੀਂ ਕਰਦਾ ਗਾ। ਤੁਹਾਨੂੰ ਇਹ ਵੀ ਦੱਸ ਦਿੰਨੇ ਆ, ਬੜਾ ਚੰਗਾ ਪਿੰਡ ਆ ਜੀ, ਸਤਿਕਾਰਯੋਗ।
ਚੱਲ ਇੱਧਰ ਕਰ, ਇੱਧਰ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਅੱਛੀ ਆ ਪੁੱਤ।
ਕਿਵੇਂ ਹੋ ਜੀ, ਸਿਹਤ ਕਿਵੇਂ ਆ?
ਠੀਕ ਆ, ਵਧੀਆ।
ਬਾਪੂ ਜੀ, ਤੁਹਾਡੀ ਟੌਰ ਸਾਰਿਆਂ ਨਾਲੋਂ ਹੀ ਵੱਖਰੀ ਹੈ ਇੱਥੇ, ਕਾਰਨ ਕੀ ਹੈ ਇਹਦਾ?
ਅੱਛਾ, ਠੀਕ ਹੈ ਜੀ, ਵਧੀਆ
ਹਰਾ ਖਾਂਦਾ।
ਹੈ ਕੀ ਖੁਰਾਕ ਖਾਂਦੇ ਹੋ?
ਵਧੀਆ।
ਕਹਿੰਦੇ ਖੁਰਾਕਾਂ ਖਾਂਦਾ ਬਾਪੂ।
ਕੁਛ ਨਹੀਂ ਆਂਦੇ, ਫੁਲਕੇ ਤਿੰਨ ਖਾ ਲਈਦੇ ਆ ਤੜਕੇ ਤੇ ਤਿੰਨ ਹੱਥ ਨੇ, ਇੱਕ ਕੱਪ ਦੁੱਧ ਦਾ ਬਸ।
ਅੱਛਾ, ਠੀਕ ਆ।
ਹੋਰ ਹਾਂ, ਹੋਰ ਨਹੀਂ ਕੁਛ ਖਾਈਦਾ।
ਕੱਲਾ ਦੁੱਧ ਹੀ ਪੀਂਦੇ ਹੋ? ਠੀਕ ਹੈ।
ਬੇਬੇ ਨੂੰ ਤਾਂ
ਨਾ ਵੀ
ਠੀਕ ਹੈ।
ਬਾਪੂ ਜੀ, ਤੁਹਾਡਾ ਵਿਆਹ ਕਦੋਂ ਹੋਇਆ ਸੀ?
ਪਤਾ ਹੀ ਨਹੀਂ ਭਰਾਵਾ।
ਪਤਾ ਹੀ ਨਹੀਂ?
ਹਾਂ।
ਕਿਉਂ, ਸੁੱਖ ਦੀ ਘੜੀ ਪਤਾ ਹੁੰਦਾ ਬੰਦੇ ਨੂੰ ਇਹ।
ਨਾ ਨਾ ਨਾ, ਹੈ ਹੀ ਨਹੀਂ ਸੀ, ਵਿਆਹ ਹੋ ਗਿਆ, ਚਲ ਠੀਕ ਹੈ, ਭੱਜੇ ਫਿਰਦੇ ਰਹੇ।
ਠੀਕ ਆ।
ਹੋਰ ਕੋਈ ਚਾਅ ਚੂਹ ਨਹੀਂ ਸੀ ਨਾ।
ਚਾਅ ਕਿੰਨਾ ਕੁ ਸੀ ਵਿਆਹ ਵਾਲੇ ਦਿਨ? ਕਿਉਂ?
ਉਹੀ ਬਸ ਉਹ ਸਮਾਂ ਹੀ ਇਹੋ ਜਿਹਾ ਸੀ।
ਚਾਅ ਤਾਂ ਹੁੰਦਾ ਬੰਦੇ ਨੂੰ ਵੀ ਮੇਰਾ ਵਿਆਹ
ਨਹੀਂ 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 ਨਹੀਂ, ਕੋਈ ਚਾਅ
ਸਾਨੂੰ ਤਾਂ ਬਹੁਤ ਸੀ, ਸਾਨੂੰ ਤਾਂ ਵਿਆਹ ਦਾ ਬਹੁਤ ਚਾਅ ਸ਼ੌਕ ਸੀਗਾ ਤੇ ਚਾਅ ਵੀ ਸੀਗਾ। ਤੇ ਮੈਨੂੰ ਪਤਾ ਵੀ ਮੇਰੇ ਨਾ ਕਾਨ 92 ਦਾ ਵਿਆਹ ਹੋਇਆ ਮੇਰਾ ਤੇ ਅਸੀਂ ਦੋਨੇ ਜੀ ਅੱਜ ਤੱਕ ਕਿਤੇ ਲੜ ਕੇ ਨਹੀਂ ਦੇਖੇ ਹੋਣ, ਲੜੇ ਵੀ ਨਹੀਂ ਅਸੀਂ, ਕਿਤੇ ਲੱਪੜ ਵੀ ਨਹੀਂ ਮਾਰਿਆ ਹੋਣਾ। ਨੇਕ ਬੁੜੀ ਐ ਏਡੀ।
ਅੱਛਾ।
ਉਹ ਯਾਰ ਜੋ ਮੈਂ ਗਰਮ ਆ ਉਹ ਚੁੱਪ ਕਰ ਜਾਂਦੀ, ਜੋ ਉਹ ਗਰਮ ਆ ਮੈਂ ਚੁੱਪ ਕਰ ਜਾਂਦਾ, ਰੌਲਾ ਪੈਂਦਾ ਹੀ ਨਹੀਂ।
ਮੰਨਦੇ ਹੋ ਬੇਬੇ ਗਰਮ ਆ।
ਰੌਲਾ ਪੈਂਦਾ ਹੀ ਨਹੀਂ। ਜਦੋਂ ਇੱਕ ਦੂਜੇ ਨਾਲ ਕਿੰਤੂ ਪਰੰਤੂ ਕਰਦੇ ਆ ਫਿਰ ਉਹ ਲੜਾਈ ਆ, ਕੁੱਟ ਵੱਧ ਜਾਂਦੀ ਹੈ ਯਾਰ।
ਲੱਤਾਂ ਲੁੱਤਾਂ ਘੁੱਟਣੀਆਂ ਪੈਂਦੀਆਂ ਬੇਬੇ ਦੀਆਂ?
ਹਾਂਜੀ, ਕੁੱਟ ਦਿੰਨੇ ਆ ਜੀ, ਕਿਤੇ ਨਾ ਕਿਤੇ ਕਿਤੇ ਕੁੱਟ ਦਿੰਨੇ, ਭਰਤੀ ਵਿੱਚ ਕੁੱਟ ਦਿੰਨੇ ਆ।
ਅੱਛਾ।
ਉਹ ਵੀ ਲੋੜ ਆ, ਜੇ ਨਿੱਕੇ ਸਾਥੀ ਆ ਨਾ, ਨਾਲ ਸਾਥੀ ਆ ਤਾਂ ਫੇਰ ਹੀ ਬੰਦੇ ਦੀ ਆ। ਹੁਣ ਮੇਰਾ ਭਰਾ, ਮੇਰਾ ਭਤੀਜਾ ਹੋਵੇ, ਉਹਦੇ ਘਰਾਂ ਵਾਲੀ ਮਰੀ, ਕੋਈ ਸਾਥੀ ਉਹਦਾ ਜ਼ਿੰਦਗੀ ਨਹੀਂ ਕੋਈ ਬੰਦੇ ਦੀ, ਬੁੜੀ ਤੋਂ ਬਿਨਾਂ ਜ਼ਿੰਦਗੀ ਨਹੀਂ। ਅੱਧਾ ਅੱਧਾ ਬੰਦਾ ਹੈ, ਕਿਉਂਕਿ ਉਹਨੇ ਪੁੱਤ ਪੁੱਛ ਲੈਣਾ ਰੋਟੀ ਪਾਣੀ, ਵਿਆਹ ਤੇ ਦਿਓ ਬਾਪੂ ਨੂੰ ਵੀ ਰੋਟੀ ਪਾਣੀ, ਸਹੀ ਆ ਨਾ? ਅੱਜ ਕੱਲ ਜ਼ਿੰਦਗੀ ਨਹੀਂ ਕੋਈ। ਬਹੁਤ ਚੰਗਾ ਜੀ, ਬਹੁਤ ਚੰਗਾ, ਧੰਨਵਾਦ।
ਇੱਧਰ ਆ ਜਾਓ ਬਾਪੂ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿਵੇਂ ਹੋ ਜੀ? ਸਿਹਤ ਕਿਵੇਂ ਆ?
ਠੀਕ ਠਾਕ ਹੈ ਜੀ, ਠੀਕ ਹੈ, ਠੀਕ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ ਬਾਪੂ ਜੀ?
ਮਾਲਕਿਆਂ ਦੇ, ਮਾਲਕਾਂ ਦੇ, ਮਾਲਕਾਂ ਦੇ।
ਮਾਲਕਿਆਂ ਦੇ।
ਮਾਲਕ ਨਹੀਂ ਜੀ, ਨਹੀਂ, ਐਵੇਂ ਤਾਂ ਸਾਨੂੰ ਛੇੜਦੇ ਆ।
ਇਹ ਕਹਿੰਦੇ ਪਿੱਛਾ ਪਾਕਿਸਤਾਨ ਦਾ ਸੀ? ਅੱਛਾ, ਛੇੜਦੇ ਆ।
ਆਪਣਾ ਪਰਿਵਾਰ ਸੀਗਾ, ਸੰਨ 47 ਦਾ ਬਟਵਾਰਾ ਨਹੀਂ ਹੋਇਆ ਤੇ ਉਦੋਂ ਤਾਂ ਤੁਹਾਨੂੰ ਪਤਾ ਵੀ ਲੋਕ ਇੱਧਰੋਂ ਉੱਧਰ, ਇੱਧਰੋਂ ਉੱਧਰ ਹੋ ਗਏ ਕਿ ਨਹੀਂ।
ਹੂੰ ਹੂੰ।
ਉਹ ਤਾਂ ਹੁਣ ਤੁਹਾਨੂੰ ਪਤਾ ਵੀ ਇਹੋ ਜਿਹਾ ਕੰਮ ਹੋਇਆ ਹੀ ਹੈ ਸਾਰਾ, ਤੁਹਾਨੂੰ ਪਤਾ ਹੀ ਹੈ।
ਠੀਕ ਹੈ ਬਾਪੂ ਜੀ। ਹੋਰ ਸਿਹਤ ਕਿਵੇਂ ਰਹਿੰਦੀ ਆ ਬਜ਼ੁਰਗੋ?
ਬਾਬੂ ਰਾਜਬਲੀ ਦੇ ਚੇਲਾ
ਠੀਕ ਠਾਕ ਹੈ ਜੀ, ਠੀਕ ਠਾਕ ਹੈ,
ਠੀਕ ਹੈ।
ਹੈ।
ਠੀਕ ਠਾਕ ਹੈ, ਠੀਕ ਠਾਕ।
ਬਾਪੂ ਜੀ, ਕੋਈ ਕਵਿਸ਼ਰੀ ਸੁਣਾ ਦਿਓ।
ਹਾਂ,
ਕਿਹੋ ਜਿਹੀਆਂ ਕਵੀਸ਼ਰਾਂ ਜੀ, ਉਹ ਤਾਂ ਬਾਬੂ ਜੀ ਨੂੰ ਤਾਂ ਕਹਿ ਦਿੰਦੇ।
ਸੁਣਾ ਦੇ ਕੋਈ ਲਾ ਦੋ ਸੁਣਾ
ਥੱਲੇ ਕਰ ਲਾ ਬਈ।
ਸੁਣਾ।
ਸੁਣਾ ਦਿਓ ਇੱਕ ਅੱਧੀ।
ਬਾਬੂ ਦਾ ਲਿਖਿਆ, ਕਹਿੰਦਾ 100 100 ਵਾਰੀ ਨਿਉ ਕੇ ਮੈਂ ਸਲਾਮ ਕਰਾਂ ਉਸ ਤਾਈਂ। ਹਾਂਜੀ, 100 100 ਵਾਰੀ ਪ੍ਰਣਾਮ ਜੀ ਨੇ ਰਚਿਆ ਜਹਾਨ ਸਾਰਾ। ਪੰਜ ਵੇਲੇ ਸੀਸ ਮੈਂ ਨਵਾ ਕਰਾਂ ਸੱਚੇ ਨੂੰ ਯਾਰ, ਫੇਰ ਜਿਹਦੀ ਬਿੰਦ ਜਿਹਦੀ ਕੁੱਖ ਚੋਂ ਜਨਮ ਲੈ ਲਿਆ। ਸੁਰਗ ਮਿਲਣ ਮਾਂ ਪਿਤਾ ਦਾ ਕਰਾਂ ਧੰਨਵਾਦ, ਫੇਰ ਜਿਹਦੀ ਬਿੰਦ ਜਿਹਦੀ ਕੁੱਖ ਚੋਂ ਜਨਮ ਲੈ ਲਿਆ। ਸੁਰਗ ਮਿਲਣ ਮਾਂ ਪਿਤਾ ਦਾ ਕਰਾਂ ਧੰਨਵਾਦ। ਤੀਸਰਾ ਨੰਬਰ ਜਿਹੜਾ ਵਿੱਦਿਆ ਪੜ੍ਹਾਉਣ ਵਾਲਾ, ਕਾਗ ਤੋਂ ਹੰਸ ਜੋ ਬਣਾਉਣ ਵਾਲਾ ਉਸਤਾਦ ਬਾਬੂ ਜੀ ਖਿਲਾਰ ਦੇ ਫਲਾਵਰ ਫਲਾਵਰ ਦੁਆਰ ਵਿੱਚ ਚੁਗਲਣ ਕਵੀ ਪ੍ਰਚਾਰਕ ਸੰਤ ਸਾਧ। ਨਾਮ ਨੂੰ ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ, ਚੋਰ ਨੂੰ ਅੰਧੇਰਾ ਚੰਗਾ, ਜਿੱਥੇ ਕਿੱਥੇ ਲੁਕ ਜੇ। ਜਵਾਈ ਭਾਈ ਸਾਊ ਚੰਗਾ, ਪੁੱਤਰ ਕਮਾਊ ਚੰਗਾ, ਟੱਬਰ ਸੰਗਾਊ ਚੰਗਾ, ਝਿੜਕੇ ਤੋਂ ਰੁੱਕ ਜੇ। ਇੱਕ ਗੋਤ ਖੇੜਾ ਚੰਗਾ, ਖੇਤ ਲਾਉਣਾ ਗੇੜਾ ਚੰਗਾ, ਜੰਗ ਦਾ ਨਵੇੜਾ ਚੰਗਾ, ਜੇ ਕਲੇਸ਼ ਮੁੱਕ ਜੇ। ਚੌਦਵੀਂ ਦਾ ਚੰਦ ਚੰਗਾ, ਬਾਬੂ ਜੀ ਦਾ ਛੰਦ ਚੰਗਾ, ਆਉਂਦਾ ਆਨੰਦ ਚੰਗਾ, ਲਾਉਂਦਾ ਸੋਹਣੀ ਤੁਗ ਤੇ। ਨਹਿਰ ਨੂੰ ਵਰਮ ਚੰਗੀ, ਚਾਹ ਛਕੀ ਗਰਮ ਚੰਗੀ, ਬੇਟੀ ਨੂੰ ਸ਼ਰਮ ਚੰਗੀ, ਜੂਤ ਪਹਿਨ ਗੋਲੇ ਨੂੰ। ਗੁੜ ਚੰਗਾ ਮਿਹਰੇ ਨੂੰ, ਸਜਾਗ ਚੰਗਾ ਪਹਿਰੇ ਨੂੰ, ਮਸਾਲਾ ਚੰਗਾ ਟੇਰੇ ਨੂੰ, ਨੌਲੇ ਚੰਗੇ ਖੋਲੇ ਨੂੰ। ਨਗਰ ਆਬਾਦ ਤੇ ਕਮਾਦ ਵਿੱਚ ਖਾ ਚੰਗਾ, ਘਿਓ ਤੇ ਉਹਦਾ ਸਵਾਦ ਚੰਗਾ, ਗਾਲਾਂ ਦਾ ਵਿਚੋਲੇ ਨੂੰ। ਬਾਬੂ ਜੀ ਸਲਾਹੀ ਚੰਗਾ ਤੇ ਗੁੱਜਰ ਮਾਹੀ ਚੰਗਾ, ਅੜਬ ਸਿਪਾਹੀ ਚੰਗਾ, ਅੜਬਾਂ ਦੇ ਟੋਲੇ ਨੂੰ। ਲੋਕ ਨੇ ਵੈਰੀ ਬੁੱਧ ਦੇ, ਬੁੜੀ ਦਾ ਲਾਉਣ ਦੁੱਧ ਦੇ, ਅਗਰਵਾਲ ਯੁੱਧ ਦੇ ਕਦੇ ਨੀ ਨੇੜੇ ਢੁੱਕਦੇ। ਘੋੜੀ ਨਾ ਪਿੱਛੇ ਲੰਘਣ ਦੇ, ਸੂਰਾ ਨਾ ਅੱਗੇ ਖੰਘਣ ਦੇ, ਪਿੱਪਰ ਸੰਗ ਭੰਗਣ ਦੇ, ਰਹੇ ਨਾ ਨਾਲ ਰੁੱਕਦੇ।
ਕਾਜੀ ਨਾ ਪਾਸ ਗਾਉਣ ਦੇ, ਨਾ ਖੰਘ ਵਾਲਾ ਸੌਣ ਦੇ, ਕਵੀ ਨਾ ਸ਼ੋਰ ਪਾਉਣ ਦੇ, ਘਰੋਂ ਨਾ ਸੂਮ ਟੁੱਕ ਦੇ, ਸਖੀ ਨਾ ਜਾਣ ਖਾਲੀ ਦੇ, ਨਾ ਰੱਜ ਬਲੀ ਗਾਲੀ ਦੇ, ਤੇ ਛੋਟੇ ਮੋਟੇ ਮਾਲੀ ਦੇ ਕਦੇ ਨਹੀਂ ਕੰਮ ਮੁੱਕਦੇ। ਨੀਤ ਸੇ ਪਿਆਰ ਹੋ ਜੇ, ਨਾਰ ਬਦਕਾਰ ਹੋ ਜੇ, ਬਾਲਕ ਬਿਮਾਰ ਹੋ ਜੇ, ਉਹਨਾਂ ਰੁਣ ਥੰਮਦਾ। ਗੇਹੂੰ ਚ ਪਿਆਜੀ ਹੋ ਜੇ, ਬਾਣੀਆਂ ਲਿਹਾਜੀ ਹੋ ਜੇ, ਭਾਈਆਂ ਚ ਨਾਰਾਜ਼ੀ ਹੋ ਜੇ, ਹਰਜ ਕੁਟੰਬ ਦਾ। ਕੁਣਕੇ ਚ ਗੰਢ ਤੇ ਗ੍ਰੰਥ ਬਲਕੰਟ ਦੇ ਕਪਾਹ ਜੇ ਕਰੰਟ ਹੋ ਜੇ, ਨਾ ਵੜੇਵਾ ਜੰਮਦਾ। ਬਾਬੂ ਦੀ ਬਰੋਬੀ ਹੋ ਜੇ ਤੇ ਨਸਾਰੂ ਗੋਭੀ ਹੋ ਜੇ ਤੇ ਫਕੀਰ ਲੋਭੀ ਹੋ ਜੇ, ਉਹਨਾਂ ਰਹਿੰਦਾ ਕੰਮ ਦਾ। ਸੂਰਮੇ ਦੀ ਹਾਨੀ ਹੋ ਜੇ, ਹੋਛਾ ਜੇ ਗਿਆਨੀ ਹੋ ਜੇ, ਆਗੂ ਜੇ ਜਨਾਨੀ ਹੋ ਜੇ, ਉਹਨਾਂ ਝੁੱਗੀ ਵਸਦੀ। ਘਰ ਕਮਜ਼ੋਰ ਹੋ ਜੇ, ਪੁੱਤਰ ਲੰਡੌਰ ਹੋ ਜੇ, ਜੇ ਸਿਆਂ ਨੂੰ ਚੋਰ ਤਾਂ ਪੁਲਿਸ ਰੋਜ਼ ਧੱਸਦੀ। ਮੌਤ ਜੇ ਵਿਆਹ ਚ ਹੋ ਜੇ, ਮੀਂਹ ਝੜੀ ਗਾਹ ਚ ਹੋ ਜੇ, ਜੇ ਜਵਾਕ ਰਾਹ ਚ ਹੋ ਜੇ, ਦੁਖੀ ਜਾਨ ਫਸਦੀ। ਸੱਪ ਜੇ ਅਸੀਲ ਹੋ ਜੇ, ਖਾਰਜਾ ਪੀਰ ਹੋ ਜੇ, ਬੌਰੀਆ ਵਕੀਲ ਹੋ ਜੇ, ਵੇਖ ਲੋਕੀ ਹੱਸਦੀ। ਲੱਤੋਂ ਲੰਗਾ ਬੈਲ ਹੋ ਜੇ, ਬੁੜਾ ਬੇਟਹਿਲ ਹੋ ਜੇ, ਫੀਮ ਦਾ ਵੈਲ ਹੋ ਜੇ, ਇਦੂ ਦੁੱਖ ਕੋਈ ਨਾ। ਕੋਹੜ ਦਾ ਜੇ ਦੁੱਖ ਹੋ ਜੇ, ਵਾਜ ਟੇਢਾ ਰੁੱਖ ਹੋ ਜੇ, ਗੁਰੂ ਦੇ ਬੇਮੁਖ ਹੋ ਜੇ, ਦੋ ਜਹਾਨੀ ਢੋਈ ਨਾ। ਨੀਤ 'ਚ ਫਰਕ ਤੇ ਰਸਾਇਣ ਦਾ ਠਰਕ ਹੋ ਜੇ, ਬੇੜੀ ਜੇ ਗਰਕ ਹੋ ਜੇ, ਨਿਕਲੇ ਡਬੋਈ ਨਾ। ਰਾਜੇ ਤੇ ਚੜ੍ਹਾਈ ਹੋ ਜੇ, ਜੇ ਖਰਾਬ ਜਵਾਈ ਹੋ ਜੇ, ਖਾੜੇ 'ਚ ਲੜਾਈ ਹੋ ਜੇ, ਬਾਬੂ ਚੰਗੀ ਹੋਈ ਨਾ। ਲਓ ਜੀ, ਹੋਰ ਤਾਂ ਇਹ ਤਾਂ ਗਾਂਹ ਗਾਂਹ ਤੁਰੇ ਚੱਲਾਂਗੇ ਆਪਾਂ।
ਸ਼ੁਕਰੀਆ ਜੀ ਬਹੁਤ ਬਹੁਤ।
ਅਜੇ ਤਾਂ ਮੁੱਕਣਾ ਹੀ ਨਹੀਂ ਆਪਾਂ ਤੋਂ।
ਬਾਪੂ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਨਹੀਂ, ਸਤਿ ਸ੍ਰੀ ਅਕਾਲ।
ਤੁਸੀਂ ਕਿਵੇਂ ਚੁੱਪ ਜੇ ਬੈਠੇ ਹੋ?
ਨਹੀਂ, ਚੁੱਪ ਮੈਨੂੰ ਗੱਲ ਨਹੀਂ ਹੁੰਦੀ।
ਦੁੱਖ ਜਾਂ ਦੱਸ ਕੋਈ।
ਹੈਂ? ਉਹਦਾ ਕਹਿੰਦੇ ਕੋਈ ਦੁੱਖ ਜਿਹਾ ਦੱਸ, ਕਿਵੇਂ ਕਿੰਨਾ ਕੁੱਟਦੀ ਹੈ?
ਕੋਈ ਦੁੱਖ
ਉਹਦਾ ਛੇੜਦੇ ਆ ਤੁਹਾਨੂੰ?
ਨਹੀਂ, ਵਿਚਾਰੇ ਦੀ ਹੈ ਨਹੀਂ ਘਰਾਂ ਵਾਲੀ।
ਹੈ ਨਹੀਂ ਘਰ ਵਾਲੀ?
ਹੈ ਨਹੀਂ।
ਨਹੀਂ, ਚਲੋ ਜੀ, ਉਹ ਤਾਂ ਫਿਰ ਅੱਲਾ ਨੂੰ ਪਿਆਰੀ ਹੋ ਗਈ, ਉਹਨਾਂ ਦਾ ਤਾਂ ਫਿਰ ਤੁਹਾਨੂੰ ਪਤਾ ਹੀ ਆ, ਉਹ ਤਾਂ ਕੁਦਰਤ ਵਾਲੇ ਨੇ ਜੋ ਹੈ ਤੇ ਉਹ ਬੰਦਾ ਸਾਊ ਆ।
ਯਾਦ ਆਉਂਦੀ ਹੈ ਬਾਪੂ ਘਰ ਵਾਲੀ ਦੀ?
ਆਉਂਦੀ ਆ।
ਆਉਂਦੀ ਹੈ।
ਯਾਦ ਕਰਕੇ ਹੀ ਕਰਾਂਗੇ, ਫਿਰ ਉਦੋਂ ਜ਼ਿਆਦਾ ਜਾਊਗੀ।
ਨਹੀਂ, ਯਾਦ ਤਾਂ ਆਈ ਜਾਂਦੀ।
ਯਾਦ ਤਾਂ ਆਈ ਜਾਂਦੀ ਹੋਊਗੀ।
ਉਹ ਆਉਂ ਤਾਂ ਆਉਂਦੀਆਂ ਮੌਕੇ ਤੇ, ਸਮੇਂ ਸਮੇਂ ਤੇ ਆਉਂਦੀਆਂ ਯਾਦਾਂ ਤਾਂ।
ਚਾਰ ਪੰਜ ਮੁੰਡੇ ਆ ਘਰੇ, ਸੌਖਾ ਉਹ ਤਾਂ ਬਹੁਤ ਵਧੀਆ।
ਨਹੀਂ, ਵਧੀਆ, ਮਾਲਕ ਦੀ।
ਪਰ ਹੁਣ ਗੱਲ ਇਹ ਆ ਵੀ ਜੀਵਨ ਸਾਥੀ ਨੇ ਤੁਰ ਜਾਣਾ ਜੀ, ਤੁਹਾਨੂੰ ਪਤਾ ਗੱਡੀ ਦੋ ਪਹੀਆਂ ਨਾਲ ਚੱਲਦੀ ਆ, ਇੱਕ ਪਹੀਆ ਟੁੱਟ ਜੇ ਤੂੰ ਉਹ ਭੈਣ ਤੋਂ ਧੁਰ ਟੁੱਟ ਜੇ ਤਾਂ ਰਾਹ 'ਚ ਖੜ ਜੂਗੀ ਹੈ
ਵਧੀਆ, ਬਹੁਤ ਵਧੀਆ।
ਭੈਣ ਚੋ ਟੁੱਟ ਜੀ ਬਾਪੂ, ਗਾਲ ਕੱਢ ਕੇ ਤੁਸੀਂ।
ਉਹ ਜੀ ਫਿਰ ਤੁਹਾਨੂੰ ਪਤਾ ਧੁਰ, ਮੈਂ ਨਾ ਧੁਰ ਟੁੱਟ ਜੇ, ਧੁਰ ਟੁੱਟ ਜੇ ਨਾ ਉਹਦੀ ਤਾਂ ਡਿੱਗ ਪੂਗਾ ਗੱਡਾ, ਫਿਰ ਕੀ ਹੋਊਗਾ?
ਹੁੰਦੀ ਪਈਏ ਚ। ਮੁੰਡਿਆਂ ਨੂੰ ਧੁਰਾਂ ਦਾ ਪਤਾ ਹੀ ਨਹੀਂ।
ਹਾਂਜੀ, ਇਹ ਚੱਲਦੀ ਆ ਜਿਹੜੀ ਲਾਈਫ ਆ ਨਾ ਇਨਸਾਨ ਦੀ, ਇਹ ਗੱਡੀ ਚੱਲਦੀ ਦੋ ਪਹੀਆਂ ਨਾਲ ਹੈ ਜੀ।
ਪੜਦੇ ਸੀਗੇ ਗੱਡਿਆਂ ਦੀ ਪਹੀਏ।
ਜੀਵਨ ਸਾਥੀ ਹੁਣ ਤੁਹਾਨੂੰ ਪਤਾ ਤੁਰ ਗਿਆ ਬਸ ਜੀ, ਉਸ ਨੂੰ ਦੱਸਤੀ ਗੱਲ, ਹੁਣ ਤੁਸੀਂ ਸਿਆਣੇ ਬੰਦੇ ਆ।
ਜੀਵਨ ਸਾਥੀ ਬਿਨਾਂ ਤਾਂ ਔਖਾ ਹੋ ਜਾਂਦਾ। ਤਾਂ ਬਾਬਿਆਂ ਨਾਲ ਗੱਲਾਂ ਬਾਤਾਂ ਕੀਤੀਆਂ, ਹਾਸਾ ਖੇਡਾ ਕੀਤਾ। ਇਹ ਤੁਹਾਨੂੰ ਗੱਲਾਂ ਬਾਤਾਂ ਕਿਵੇਂ ਦੀਆਂ ਲੱਗੀਆਂ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਮਿਲਾਂਗਾ ਇੱਕ ਨਵੀਂ ਵੀਡੀਓ ਦੇ ਨਾਲ, ਮਾਲਕਿਆਂ ਤੋਂ ਇਜਾਜ਼ਤ ਚਾਹਾਂਗਾ। ਸਤਿ ਸ਼੍ਰੀ ਅਕਾਲ।